ਇੱਕ ਹੋਣਾ ਚਾਹੀਦਾ ਹੈ ਵੀ ਜੇ ਧਰਮ ਦਾ ਕੰਮ ਕਰਦਾ ਤੇ ਧਿਆਨ ਧਰਮ ਵੱਲ ਹੀ ਹੋਵੇ। ਇਹ ਨਹੀਂ ਹੈ ਕਿ ਭਾਈ ਸੰਸਾਰਕ ਵੱਲ ਵੀ ਤੇਰਾ ਧਿਆਨ ਹੈ। ਹੁਣ ਤਾਂ ਕਈ ਦੇਖਦੇ ਹਾਂ ਆਪਾਂ, ਕੰਨ ਤੇ ਮੋਬਾਈਲ ਲੱਗਿਆ ਹੁੰਦਾ, ਗੱਲਾਂ ਕਰੇ ਨਾਲੇ ਬਾਣੀ ਪੜ੍ਹੀ ਜਾਂਦੇ, ਦੋ ਦੋ ਕੰਮ ਇਕੱਠੇ। ਇੱਦਾਂ ਹੀ ਹੁੰਦਾ ਨਾ ਕਿ ਸਾਨੂੰ ਜੋ ਧਰਮ ਨਾਲ ਤੋੜੇ ਆ, ਆਹ ਤਕਨੀਕਾਂ ਨੇ ਤੋੜ ਲਿਆ ਵੀ ਜਦੋਂ ਗੁਰਬਾਣੀ ਹੈ ਤੇ ਗੁਰਬਾਣੀ ਹੈ, ਹੋਰ ਕੁਝ ਨਹੀਂ ਹੈ। ਤੈਨੂੰ ਆਪਣੇ ਆਪ ਦੀ ਸੁੱਧ ਬੁੱਧ ਨਹੀਂ ਹੋਣੀ ਚਾਹੀਦੀ ਜਦੋਂ ਸਤਿਗੁਰਾਂ ਦੀ ਬਾਣੀ ਦੇ ਨਾਲ ਜੁੜਿਆ ਹੋਵੇ, ਕਿ ਗੁਰਬਾਣੀ ਦਾ ਇੰਨਾ ਪ੍ਰੇਮ ਹੋਵੇ, ਗੁਰਬਾਣੀ ਤੇ ਭਰੋਸਾ ਹੋਵੇ, ਵਿਸ਼ਵਾਸ ਹੋਵੇ ਵੀ ਜੋ ਸੱਜਣ ਹੁਣ ਆਮ ਸੁਣ ਲੈਂਦੇ ਆ ਕਿ ਭਗਤ ਧੰਨਾ ਜੀ ਨੇ, ਕਹਿੰਦੇ ਭਗਤ ਧੰਨਾ ਜੀ ਨੇ ਪੱਥਰ ਦੀ ਪੂਜਾ ਕੀਤੀ। ਪੂਜਾ ਕੋਈ ਨਹੀਂ ਕੀਤੀ ਸੀ ਭਾਈ, ਅਸਲ 'ਚ ਉਹ ਭਗਤ ਉਦੋਂ ਹੀ ਸੀ ਜਦੋਂ ਦੇ ਉਹ ਪੈਦਾ ਹੋਏ ਸੀ। ਉਹ ਕਿਸੇ ਲਾਲਚ ਦੇ ਕਾਰਨ ਭਗਤ ਨਹੀਂ ਬਣੇ ਸੀ, ਉਹਨਾਂ ਦਾ ਸੁਭਾਅ ਹੀ ਐਸਾ ਜੀ। ਸੁਭਾਅ ਭਗਤ ਸੁਭਾਅ ਕਿਹਨੂੰ ਕਹਿੰਦੇ ਆ ਕਿ ਜੋ ਸਿੱਧਾ ਸਾਦਾ ਹੋਵੇ, ਭੋਲਾ ਭਾਲਾ ਹੋਏ, ਕੋਈ ਠੱਗਾ ਨਹੀਂ, ਕੋਈ ਠੋਰੀ ਨਹੀਂ, ਕੋਈ ਮਾੜਾ ਬੋਲ ਨਹੀਂ ਬੋਲਣਾ। ਐਸੇ ਬਹੁਤ ਸੱਜਣ ਹੁੰਦੇ ਆ, ਉਹ ਹਮੇਸ਼ਾ ਦੂਸਰਿਆਂ ਦੇ ਭਲਾਈ ਦੀ ਗੱਲ ਕਰਦੇ ਆ, ਭਲੇ ਦੀ ਗੱਲ ਕਰਦੇ ਆ। ਨੁਕਸਾਨ ਹੋ ਗਿਆ ਕੋਈ ਗੱਲ ਨਹੀਂ, ਇਹ ਵੀ ਕਹਿ ਕੇ ਸਾਰ ਲੈਂਦੇ ਆ। ਉਸੇ ਤਰ੍ਹਾਂ ਭਾਈ ਉਹਨਾਂ ਦੇ ਨਾਲ ਵੀ ਇੱਦਾਂ ਹੋਇਆ। ਮਾਤਾ ਪਿਤਾ ਚੜ੍ਹਾਈ ਕੀਤੇ, ਜੋ ਵੀ ਜ਼ਮੀਨ ਜਾਇਦਾਦ ਪ੍ਰਾਪਰਟੀ ਸੀ, ਜੋ ਵੀ ਉਹਨਾਂ ਦੇ ਸਕੇ ਸੰਬੰਧੀ ਸੀ ਭਾਈ, ਉਹਨਾਂ ਦੇ ਨਾਲ ਜਦੋਂ ਬਟਵਾਰਾ ਹੋਏ ਆ, ਸਭ ਤੋਂ ਘਟੀਆ ਜ਼ਮੀਨ ਔਰ ਇੱਕੋ ਹੀ ਬਲਦ ਦੇ ਕੇ ਸਾਰ ਦਿੱਤਾ। ਹੁਣ ਮਿਹਨਤ ਕਰਦੇ ਆ, ਹੁਣ ਮਿਹਨਤ ਕਰਦੇ ਆ ਭਾਈ, ਮਿਹਨਤ ਤਾਂ ਕਰਦੇ ਆ, ਪਰ ਭਾਈ ਇਹ ਜੋ ਜ਼ਮੀਨ ਸੀ ਇਹ ਭਾਈ ਉਪਜਾਊ ਨਹੀਂ ਹੈ, ਜ਼ਮੀਨ ਦੇਤੀ, ਭੋਲੇ ਭਾਲੇ ਸੀ, ਮਤਲਬ ਮਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਮੈਲ ਹੀ ਨਹੀਂ ਹੈ। ਤੇ ਇਹੀ ਭਗਤਾਂ ਦੇ ਹੁੰਦੀ ਹੈ, ਹੋਰ ਕੋਈ ਭਗਤਾਂ ਦੇ ਸਿੰਘ ਨਹੀਂ ਹੁੰਦੇ ਜਾਂ ਵੀ ਚਾਰ ਲੱਤਾਂ ਤੇ ਤੁਰਦੇ ਫਿਰਦੇ। ਸਰੀਰ ਉਹਨਾਂ ਦੇ ਵੀ ਆਪਣੇ ਵਾਂਗ ਹੀ ਹੁੰਦੀ ਹੈ। ਜੋ ਸਰੀਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸੀ, ਉਹਨਾਂ ਦੇ ਵੀ ਨੌ ਦੁਆਰੇ ਸੀ, ਅੱਖਾਂ ਸੀ, ਕੰਨ ਸੀ, ਨੱਕ ਸੀ। ਜਿਸ ਤਰ੍ਹਾਂ ਆਪਣਾ ਸਰੀਰ ਹੈ ਉਹਨਾਂ ਦਾ ਵੀ ਉਹਨੇ ਸੰਪੂਰਨ ਸੀ, ਪਰ ਸੁਭਾਅ ਦੇ ਕਰਕੇ ਪਰ ਉਹਨਾਂ ਦੇ ਉੱਤੇ ਜੋ ਅਕਾਲ ਪੁਰਖ ਦੀ ਰਹਿਮਤ ਸੀ, ਬਖਸ਼ਿਸ਼ ਸੀ, ਉਹ ਅਲੱਗ ਸੀ, ਬਹੁਤ ਉੱਚੇ ਦਰਜੇ ਦੀ ਸੀ। ਹੁਣ ਜੋ ਵੀ ਭਗਤ ਜਾਂਦਾ ਭਾਈ, ਉਹ ਤਾਂ ਸੁਭਾਅ ਕਰਕੇ ਮੰਨੇ ਜਾਂਦੇ ਆ ਕਿ ਵਾਕਈ ਵੀ ਇਹ ਤਾਂ ਭਗਤ ਬੰਦਾ, ਰੱਬ ਦਾ ਬੰਦਾ ਵਾ। ਹੁਣ ਜਿਹਦੇ ਮਨ ਵਿੱਚ ਕੋਈ ਏਰ ਨਹੀਂ, ਫੇਰ ਨਹੀਂ, ਕਿਸੇ ਦਾ ਬੁਰਾ ਨਹੀਂ ਕਰਨਾ, ਕੋਈ ਠੱਗਾ ਨਹੀਂ, ਕੋਈ ਠੋਰੀ ਨਹੀਂ। ਜੇ ਚਲਾਕ ਹੁੰਦੇ ਤੇ ਕਹਿੰਦੇ ਨਹੀਂ ਭਾਈ, ਇੱਥੇ ਕਿਹੜੀ ਫਸਲ ਹੋਣੀ ਹੈ, ਮੈਨੂੰ ਮੇਰਾ ਹਿੱਸਾ ਦਿਓ, ਡਾਂਗਾਂ ਖੜ ਪੈਂਦੀਆਂ, ਲੜ ਪੈਂਦੇ। ਪਰ ਨਹੀਂ, ਸਿੱਧੇ ਸਾਦੇ ਸੁਭਾਅ ਦੇ ਮਾਲਕ, ਭਾਵ ਭਗਤ ਤਾਂ ਉਹ ਪਹਿਲਾਂ ਹੀ ਸੀ ਬਈ। ਹੁਣ ਕੰਮ ਕਾਰ ਕਰਨ ਲੱਗੇ ਹੋਏ ਆ, ਖੇਤੀ ਵਿੱਚੋਂ ਕੁਛ ਨਿਕਲ ਨਹੀਂ ਰਿਹਾ, ਵਾਹੁੰਦੇ ਆ, ਕਦੇ ਉਹਦਾ ਬਲਦ ਮੰਗ, ਕਦੇ ਉਹਦਾ ਮੰਗ। ਘਰ ਵਾਲੀ ਕਹਿੰਦੀ ਟੈਨਸ਼ਨਾਂ ਹੋ ਗਈਆਂ, ਕਹਿੰਦੇ ਲਿਆਓ ਬਈ ਵੀ ਰੋਟੀ ਪਾਣੀ ਕਿੱਥੋਂ ਖਾਣੇ, ਕੀ ਕੀ ਖਾਈਏ, ਕੋਈ ਕਾਰਜ ਕਰੋ, ਕੋਈ ਕੰਮ ਕਰੋ। ਹੁਣ ਕੰਮ ਕੀ ਕਰਨ, ਭੋਲੇ ਭਾਲੇ ਸੀ, ਕੋਈ ਠੱਗਾ ਠੋਰੀ ਨਹੀਂ ਆਉਂਦੀ, ਕੋਈ ਚਤਰਾਈ ਨਹੀਂ ਆਉਂਦੀ, ਕੋਈ ਸੰਸਾਰ ਨੂੰ ਵੀ ਕਿਵੇਂ ਇੱਥੋਂ ਮਾਇਆ ਠੱਗਾ ਠੋਰੀਆਂ ਕਰਕੇ ਕਮਾਈਏ, ਉਹ ਤਰੀਕਾ ਹੀ ਕੋਈ ਨਹੀਂ ਆਉਂਦਾ। ਤੇ ਹੋ ਗਿਆ ਰੱਬ ਦਾ ਭਗਤ ਵੀ ਫਿਰ ਉਦੋਂ ਹੀ ਹੋ। ਆਪਾਂ ਕਈ ਵਾਰ ਦੇਖਦੇ ਹਾਂ ਨਾ ਕਿ ਜੋ ਰੱਬ ਦੇ ਪਿਆਰੇ ਭਗਤ ਜਨ ਹੁੰਦੇ ਹਨ ਨਾ, ਹੁਣ ਜੋ ਚਤਰ ਚਲਾਕ ਹੈ, ਉਹ ਠੱਗਾਂ ਠੋਰੀਆਂ ਕਰਕੇ, ਗੱਲਾਂ ਬਾਤਾਂ ਕਰਕੇ, ਕਿ ਦੂਸਰੇ ਨੂੰ ਆਪਣੀਆਂ ਗੱਲਾਂ ਦੇ ਵਿੱਚ ਵਸਾ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਠੱਗਾ ਠੋਰੀ ਕਰਕੇ ਮਾਇਆ ਕਮਾ ਲੈਂਦਾ। ਪਰ ਉਹ ਇੱਥੇ ਅਮੀਰ ਹੋ ਜਾਂਦਾ, ਪੈਸੇ ਆ ਗਏ, ਪਰ ਉੱਥੇ ਗਰੀਬ ਹੋ ਗਿਆ ਵਾਹਿਗੁਰੂ ਦੇ ਘਰ ਵਿੱਚ। ਤੇ ਭਗਤਾਂ ਦਾ ਉਲਟ ਹੈ, ਇੱਥੇ ਭਾਵੇਂ ਗਰੀਬ ਹੋਣ, ਉੱਥੇ ਨਾਮ ਰਤੇ ਪਾਤਸ਼ਾਹ, ਕਿ ਜੋ ਨਾਮ ਦੇ ਵਿੱਚ ਰੱਜੇ ਹੋਏ ਨੇ, ਭੱਜੇ ਹੋਏ ਨੇ, ਨਾਮ ਦਾ ਖਜ਼ਾਨਾ ਭਰਪੂਰ ਹੈ, ਉਹ ਉਸ ਮਾਲਕ ਦੀ ਨਗਰ ਦੇ ਵਿੱਚ, ਉਸ ਨਿਰੰਕਾਰ ਵਾਹਿਗੁਰੂ ਦੀ ਨਿਗਾਹ ਦੇ ਵਿੱਚ ਨਾਮ ਰਤੇ ਪਾਤਸ਼ਾਹ, ਉਹ ਤਾਂ ਵੀ ਰਾਜਿਆਂ ਦੇ ਰਾਜੇ, ਪਾਤਸ਼ਾਹਾਂ ਦੇ ਪਾਤਸ਼ਾਹ ਨੇ, ਕਿ ਜਿਨ੍ਹਾਂ ਕੋਲ ਨਾਮ ਦਾ ਖਜ਼ਾਨਾ, ਭਗਤੀ ਦਾ ਖਜ਼ਾਨਾ ਹੈ। ਹੁਣ ਭਗਤ ਧੰਨਾ ਜੀ ਨੂੰ ਹੁਣ ਚਲੇ ਜਾਂਦੇ ਆ, ਤੁਰੇ ਜਾਂਦੇ, ਇੱਕ ਤਾਂ ਦੇਖੇ ਆ, ਕਹਿੰਦੇ ਕਿ ਪੰਡਤ ਪੂਜਾ ਕਰਦਾ ਸੀ, ਬ੍ਰਾਹਮਣ ਸੀ, ਕਦੇ ਪੱਥਰ ਦੀ ਪੂਜਾ ਕਰਨ ਲੱਗਿਆ ਹੋਇਆ। ਹੁਣ ਪੂਜਾ ਕਰਨ ਲੱਗਿਆ, ਦੇਖ ਲਿਆ ਤੇ ਪੁੱਛ ਲਿਆ ਵੀ ਇਹ ਕੀ ਕਰਦਾ ਵੀ ਤੂੰ, ਇਹ ਕਿਹਨੂੰ ਪੂਜਦਾ, ਕੀ ਪੱਥਰ ਨੂੰ ਕੀ ਕਰਨ ਲੱਗੀ ਆ? ਕਹਿੰਦਾ ਇਹ ਠਾਕੁਰ ਨੇ, ਜੇ ਇਹਨਾਂ ਦੀ ਪੂਜਾ ਕਰੀਏ ਸਾਰੇ ਕਾਰਜ ਸਵਾਰ ਦਿੰਦਾ ਵਾ।
ਕਿ ਇਹ ਸਾਰੇ ਕਾਰਜ ਸਵਾਰ ਦਿੰਦਾ ਵਾ, ਵੀ ਜੋ ਜੋ ਮੰਗੋਗੇ ਪੂਰਾ ਹੋ ਜਾਂਦਾ। ਕਹਿੰਦਾ ਇੱਕ ਮੈਨੂੰ ਵੀ ਦੇ ਦੇ। ਪਹਿਲਾਂ ਤਾਂ ਉਸ ਬ੍ਰਾਹਮਣ ਨੇ ਸੋਚਿਆ, ਜਿਵੇਂ ਆਪਾਂ ਕਹਿ ਦਈਏ ਕੋਈ ਐਵੇਂ ਸਿੱਧਾ ਸਾਦਾ ਭੋਲਾ ਭਾਲਾ ਜਿਹਾ, ਦੇਖਣ ਨੂੰ ਝੱਲਾ ਜਿਹਾ ਲੱਗੇ, ਗੁਰਦਿਆ ਕੇ ਗ੍ਰੰਥੀ ਨੂੰ ਕਹਿ ਦੇਵੇ, ਆਪਾਂ ਕਹਿ ਦਿੰਦੇ ਬਾਣੀ ਪੜ੍ਹਨ ਦੇ ਨਾਲ ਪਾਰ ਉਤਾਰਾ ਹੁੰਦਾ ਵਾ। ਹੁਣ ਸੁਣ ਲਿਆ ਉਸਨੇ ਵੀ ਭਾਈ ਆ ਗਿਆ ਗੁਰੂ ਘਰ ਦੇ ਵਜ਼ੀਰ ਕੋਲ, ਲਿਆਓ ਜੀ ਮੈਨੂੰ ਗੁਟਕਾ ਸਾਹਿਬ ਦੇ ਦੇ। ਹੁਣ ਉਹਦੇ ਉਹਦੀ ਭਗਤੀ ਨਹੀਂ ਦੇਖੀ, ਉਹਦੀ ਸੋਚ ਨਹੀਂ ਦੇਖੀ, ਸਮਝ ਨਹੀਂ ਦੇਖੀ। ਉਹ ਕਹਿੰਦੇ ਝੱਲਾ ਜਿਹਾ ਹੈਗਾ, ਇਹਨੂੰ ਕੀ ਦੇਣਾ। ਵੀ ਜਦੋਂ ਮੰਗਰੀ ਪੈ ਗਿਆ ਉਹ ਸ਼ਖਸ ਵੀ ਦੇ ਦੇ ਕੋਈ ਮੈਨੂੰ ਵੀ ਪੜ੍ਹਨਾ, ਉਹ ਵੀ ਪੜ੍ਹਨਾ, ਐਵੇਂ ਚੱਕ ਕੇ ਕੋਈ ਫੜਾ ਦਿੱਤੀ, ਮਿਲਦੀ ਜੁਲਦੀ ਕਿਤਾਬ ਫੜਾਤੀ, ਲੈ ਵੀ ਖਹਿੜਾ ਛਡਾ ਲਿਆ ਆਪਦਾ, ਪੜ੍ਹੀ ਚੱਲੇ ਉਹਨੂੰ। ਹੁਣ ਜਿਹਦੇ ਚ ਭਗਤੀ ਸੱਚੀ ਹੈ ਉਹਨੇ ਉਹਦੇ ਚ ਵੀ ਪਾ ਲੈਣਾ, ਜਿਹਦੀ ਝੂਠੀ ਹੈ, ਜਿਹੜਾ ਤੁਸੀਂ ਕਰਦੇ ਹੋ, ਜਿਹਦੇ ਸੱਚੇ ਤੋਂ ਪੜ੍ਹਦੇ ਆ ਨਾ, ਸਹੀ ਗ੍ਰੰਥਾਂ ਚੋਂ ਪੜ੍ਹਦੇ ਆ, ਗੁਰੂ ਗ੍ਰੰਥ ਸਾਹਿਬ ਚੋਂ ਪੜ੍ਹਦੇ ਆ, ਗੁਟਕਾ ਸਾਹਿਬ ਚੋਂ ਪੜ੍ਹਦੇ ਆ, ਪਰ ਮਨ ਝੂਠੇ ਹੈ, ਇਸ ਕਰਕੇ ਸਾਡਾ ਕੋਈ ਮਿਲਾਪ ਨਹੀਂ ਹੋਇਆ ਪਰਮਾਤਮਾ ਨਾਲ। ਪਰ ਜੇ ਸੱਚੇ ਹੁੰਦੇ ਫਿਰ ਮਿਲਾਪ ਹੋ ਜਾਂਦਾ, ਫਿਰ ਤਾਂ ਇਹਨਾਂ ਦੀ ਲੋੜ ਵੀ ਨਹੀਂ ਪੈਂਦੀ ਭਈ। ਜੇ ਸੱਚੇ ਹੋ ਫਿਰ ਮਿਲਾਪ ਹੋ ਜਾਂਦਾ। ਹੁਣ ਭਗਤ ਧੰਨਾ ਜੀ ਜੋ ਮਗਰ ਪੈ ਗਏ, ਆਖਰ ਨੂੰ ਕਹਿੰਦਾ ਵੀ ਚਲੋ ਇਹ ਵੀ ਮਗਰ ਤਾਂ ਪੈ ਗਿਆ ਇਹ, ਵੀ ਹੁਣ ਕਿਉਂ ਨਾ ਇਹ ਤੋਂ ਮਾਇਆ ਇਕੱਠੀ ਲਈ ਜਾਵੇ। ਕਹਿੰਦੇ ਵੀ ਇਹਦੇ ਵਾਸਤੇ ਤੈਨੂੰ ਇੱਕ ਗਾਂ ਦੇਣੀ ਪੈਣੀ ਹੈ, ਵੀ ਫੇਰ ਮਿਲਣਾ, ਐਵੇਂ ਨਹੀਂ ਮਿਲਦੇ ਇਹ। ਇਹ ਕੰਮ ਵੱਡੇ ਵੱਡੇ ਕਰਦਾ ਨਾ, ਇਸ ਕਰਕੇ ਥੋੜ੍ਹੀ ਇਹਦੀ ਕੀਮਤ ਹੈ ਜੋ ਉਹ ਮਹਿੰਗੀ ਹੈ। ਕਹਿੰਦੇ ਠੀਕ ਹੈ ਜੀ, ਘਰੋਂ ਗਾਂ ਖੋਲੀ, ਘਰ ਦੇ ਮਗਰ ਪੈ ਗਏ। ਕਹਿੰਦੇ ਆਹੀ ਇੱਕ ਸਹਾਰਾ ਮਾੜਾ ਮੋਟਾ ਦੁੱਧ ਪੀਣ ਦਾ, ਇਹ ਵੀ ਵੇਚੀ ਜਾਂਦਾ, ਇਹ ਵੀ ਦੇਈ ਜਾਂਦਾ। ਬਸ ਜਿੱਦ ਕਿ ਜਿੱਦ ਪੈ ਗਈ, ਨਹੀਂ ਵੀ ਇਹ ਤਾਂ ਕਰਨਾ ਹੀ ਕਰਨਾ। ਗਿਆ ਜਾ ਕੇ ਉਹਨੇ ਵੀ ਆਪਣਾ ਖਹਿੜਾ ਛਡਾਇਆ, ਐਵੇਂ ਪੱਥਰ ਕੱਪੜੇ ਚ ਲਪੇਟੇ ਆ। ਕਹਿੰਦੇ ਸੰਭਾਲ ਕੇ ਰੱਖੀ, ਸਾਰੀਆਂ ਵਿਧੀਆਂ ਦਾਤਿਆਂ, ਕੋਈ ਜੂਠਾ ਮੁੱਠ ਹੱਥ ਨਾ ਲਾਈ, ਇਹ ਨਾ ਕਰੀ, ਉਹ ਨਾ ਕਰੀ, ਇਹ ਰੋਟੀ ਪਾਣੀ ਖਾਂਦਾ ਇਹਨੂੰ ਟਾਈਮ ਨਾਲ ਖਿਲਾਈ ਜਾਇਆ ਕਰੀ, ਫੇਰ ਕੰਮ ਕਰੂ ਤੇਰੇ। ਹੁਣ ਪੰਡਤ ਨੇ ਆਪਦੇ ਨੂੰ ਦੱਸਿਆ ਵੀ ਕਿਹੜਾ ਪੱਥਰ ਰੋਟੀ ਖਾਂਦਾ ਕੋਈ, ਵੀ ਨਾ ਉਹ ਰੋਟੀ ਖਾਵੇ ਨਾ ਇਹਦੀ ਗੱਲ ਸੁਣਨੀ ਹੈ ਕੋਈ। ਪਰ ਕਿੱਥੇ ਵੀ ਰੱਬ ਦਾ ਭਗਤ ਸੀ, ਅਕਸਰ ਨੂੰ ਘਰੇ ਆਇਆ, ਠਾਕੁਰ ਨੂੰ ਨਲਾਇਆ ਧੁਲਾਇਆ, ਸਵਾਰਿਆ, ਰੱਖਿਆ, ਜੋ ਵੀ ਵਿਧੀ ਸੀ ਫੁੱਲ ਬੂਟੇ ਰੱਖੇ, ਕੱਪੜੇ 'ਚ ਰੱਖਤਾ ਬਣ ਕੇ। ਜਦੋਂ ਸਮਾਂ ਹੋ ਗਿਆ ਵੀ ਚਲੋ ਇਹਨਾਂ ਨੂੰ ਭੋਜਨ ਛਕਾਈਏ, ਕੰਮ ਵੀ ਕਰਵਾਉਣਾ ਇਹ ਤੋਂ, ਵੀ ਹੋਰ ਕਹੇਗਾ ਭਾਈ ਮੈਨੂੰ ਕੰਮ ਤੇ ਲਾ ਲਿਆ ਆਉਂਦੇ ਨੂੰ। ਦੇਖੋ ਇੱਕ ਭੋਲਾ ਭਾਲਾ ਸ਼ਖਸ ਇਹ ਸੋਚ ਰਿਹਾ ਕਿ ਇੱਕ ਸਾਦਾ ਸ਼ਖਸ ਜਿਹਦੇ ਮਨ ਵਿੱਚ ਕੋਈ ਚਤੁਰਾਈ ਨਹੀਂ ਹੈ, ਕੋਈ ਠੱਗਾ ਠੋਰੀ ਨਹੀਂ ਹੈ, ਕੋਈ ਸਿਆਣਪ ਨਹੀਂ ਜਾਣਦਾ, ਕੋਈ ਹੁੱਜਤ ਨਹੀਂ ਜਾਣਦਾ, ਉਹ ਕਹਿੰਦਾ ਵੀ ਜੇ ਇਹਨੂੰ ਮੈਂ ਨਾ ਕੁਛ ਖਿਲਾਇਆ ਇਹਨੇ ਕੰਮ ਨਹੀਂ ਕਰਨਾ।
ਜੋ ਵੀ ਰੁੱਖਾ ਮਿੱਸਾ ਸੀ ਭਾਈ ਬਣਾਇਆ ਤੇ ਅੰਦਰ ਬੈਠ ਗਏ। ਲੈ ਵੀ ਖਾ ਲਾ ਬਈ ਠਾਕੁਰ, ਹੁਣ ਕੰਮ ਕਰਨਾ ਮੇਰੇ। ਹੁਣ ਉਹਨੂੰ ਇਹ ਨਹੀਂ ਪਤਾ ਸੀ ਵੀ ਇਹ ਠਾਕੁਰ ਪਰਮਾਤਮਾ ਦਾ ਨਾਮ ਹੈ, ਨਹੀਂ ਪਤਾ ਸੀ, ਪਰ ਇੱਕ ਸ਼ਰਧਾ ਸੀ, ਇੱਕ ਭਾਵਨਾ ਸੀ। ਹੁਣ ਜਦੋਂ ਬੈਠੇ ਆ, ਕਹਿੰਦੇ ਲਓ ਜੀ ਖਾਓ। ਹੁਣ ਪੱਥਰ ਕਿੱਥੋਂ ਖਾਂਦੇ ਆ ਬਈ? ਨਾ ਪੱਥਰ ਖਾਣ ਨਾ ਪੀਣ, ਆਪਾਂ ਤਾਂ ਕੋਈ ਕਸਰ ਨਹੀਂ ਛੱਡਦੇ। ਭਰ ਭਰ ਕੇ ਕੌਲੀਆਂ ਦੁੱਧ ਦੀਆਂ ਸੁੱਟਦੇ ਆ ਪੱਥਰਾਂ ਉੱਤੇ, ਲੈ ਵੀ ਪੀ ਲਾ। ਉਹ ਭਾਈ ਉਹ ਤੁਸੀਂ ਬਣਾਇਆ, ਤੁਸੀਂ ਕਾਰੀਗਰ ਨੇ ਬਣਾਏ ਆ। ਸ਼ਹਿਰ ਵਿੱਚ ਆਮ ਦੇਖੀਦਾ ਵਾ ਨਾ, ਵੱਡੀਆਂ ਵੱਡੀਆਂ ਮੂਰਤੀਆਂ ਬਣਾਉਂਦੇ ਨੇ, ਦੇਵੀ ਦੇਵਤਿਆਂ ਦੀ ਬਣਾਉਂਦੇ ਹੈ, ਜਿਹਦੀ ਵੀ ਤੁਸੀਂ ਬਣਾਉਣੀ ਹੈ ਬਣਾ ਲਓ। ਪਈਆਂ ਸੜਕ ਦੇ ਉੱਤੇ ਹੁੰਦੀ ਹੈ ਬਣਾ ਕੇ, ਦੇਖਿਓ ਕਦੇ ਕਿ ਜਦੋਂ ਸ਼ਹਿਰ ਵੱਲ ਜਾਂਦੇ ਹੋ ਨਾ, ਰਸਤੇ ਦੇਖਿਓ ਕਿੰਨੀਆਂ ਮੂਰਤੀਆਂ ਪਈਆਂ ਹੁੰਦੀਆਂ ਨੇ, ਕਾਰੀਗਰ ਬਣਾਉਂਦੇ ਆ। ਉੱਥੇ ਉਹਨਾਂ ਨੂੰ ਕੋਈ ਸਜਦਾ ਨਹੀਂ ਕਰਦਾ, ਕੋਈ ਮੱਥਾ ਨਹੀਂ ਟੇਕਦਾ ਵੀ ਮੂਰਤੀ ਪਈ ਹੈ। ਉਹ ਤਾਂ ਕਦੇ ਕਿੱਦਾਂ ਦਾ ਹੱਥ ਲਾਉਣਗੇ, ਕਦੇ ਕਿੱਦਾਂ ਕਰਨਗੇ, ਕਦੇ ਐਂ ਕਰਨਗੇ, ਕਦੇ ਉਹ ਕਰਨਗੇ। ਮੂਰਤੀ ਉਹੀ ਹੁੰਦੀ ਹੈ। ਜਿੱਦਣ ਕਿਤੇ ਲਿਆ ਕੇ ਰੱਖ ਦਿੱਤੀ, ਕਿਸੇ ਮੰਦਰ 'ਚ ਰੱਖ ਦਿੱਤੀ, ਘਰੇ ਰੱਖ ਲਈ, ਕਿਤੇ ਰੱਖ ਲਈ, ਫੇਰ ਵੀ ਨਾ ਵੀ ਜੂਠਾ ਹੱਥ ਨਹੀਂ ਲਾਉਣਾ ਇਹਨੂੰ, ਖਾ ਪੀ ਕੇ ਅੰਦਰ ਨਹੀਂ ਜਾਣਾ, ਜੁੱਤੀ ਬਾਹਰ ਲਾਉਣੀ ਪੰਜਾਹ। ਅੱਛਾ, ਉੱਥੇ ਜਦੋਂ ਪਈਆਂ ਹੁੰਦੀਆਂ ਨੇ ਜੁੱਤੀਆਂ ਵੀ ਹੁੰਦੀਆਂ ਪੈਰਾਂ ਵਿੱਚ, ਜੂਠੇ ਮੁੱਠੇ ਹੱਥ ਵੀ, ਸਭ ਕੁਝ ਹੁੰਦਾ ਵਾ, ਮਿੱਟ ਘੱਟਾ ਵੀ ਪੈਂਦਾ ਉਹਨਾਂ ਤੇ, ਕਿ ਮੀਂਹ ਕਣੀ ਆਉਂਦੀ ਆ ਉਹ ਵੀ ਪੈਂਦੀ ਹੈ, ਸਭ ਕੁਝ ਹੁੰਦਾ, ਮੂਰਤੀ ਉਹੀ ਹੈ। ਪਰ ਤੂੰ ਲਿਆ ਕੇ ਰੱਖ ਲਈ, ਫਿਰ ਉਹ ਤੁਹਾਨੂੰ ਲੱਗਦਾ ਕਿ ਰੱਬ ਬਣ ਗਈ। ਇਹ ਤਾਂ ਤੂੰ ਹੀ ਬਣਾਈ ਹੈ ਬਈ। ਆ ਜਿਹੜੇ ਪੱਥਰਾਂ ਨੂੰ ਆਪਾਂ ਆ ਪੂਜਾ ਕਰਦਾ, ਕੋਈ ਪਾਣੀ ਪਿਲਾਉਂਦਾ, ਕੋਈ ਦੁੱਧ ਪਿਲਾਉਂਦਾ, ਕੋਈ ਲੱਸੀ ਪਿਲਾਉਂਦਾ, ਕੋਈ ਫਲ ਫਰੂਟ ਲਿਜਾਂਦਾ, ਲੈ ਬਾਪੂ ਖਾ ਲਾ, ਵੀ ਕਿਸੇ ਗਰੀਬ ਨੂੰ ਖਿਲਾ ਦੇ, ਉਹਦੇ ਮੂੰਹੋਂ ਤਾਂ ਅਸੀਸ ਨਿਕਲ ਵੀ ਜਾਊਗੀ, ਇਹਦੇ ਮੂੰਹੋਂ ਕੀ ਨਿਕਲਣਾ। ਪਰ ਕੀ ਕਰੀਏ, ਅਗਿਆਨਤਾ ਬਈ, ਮਨਮੁਖ ਵੀ ਮਨ ਮਤ ਦੇ ਰਾਹ ਤੁਰੇ ਆ, ਅਗਿਆਨੀ ਹੈ, ਗਿਆਨ ਨਹੀਂ ਹੈ, ਸਮਝੀ ਨਹੀਂ ਹੈ। ਭਟਕਣ ਦਾ ਕਾਰਨ ਹੀ ਇਹ ਹੁੰਦਾ ਕਿ ਵਿਧੀ ਨਹੀਂ ਪਤਾ, ਤਰੀਕਾ ਨਹੀਂ ਪਤਾ ਬਈ। ਹੁਣ ਭਗਤ ਧੰਨਾ ਜੀ ਵੀ ਇਸੇ ਖਿਆਲ ਦੇ ਵਿੱਚ ਬੈਠੇ ਆ ਵੀ ਹੁਣ ਖਾਊਗਾ ਪੀਊਗਾ। ਭਾਈ ਹੁਣ ਪੱਥਰ ਕਿਹੜਾ ਖਾਵੇ, ਨਾ ਪੱਥਰ ਖਾਵੇ ਨਾ ਪੀਵੇ। ਪਰ ਉਹ ਅੜ ਗਿਆ, ਜਿੱਦ ਕਰਕੇ ਬਹਿ ਗਿਆ। ਕਿਤੇ ਆਪਾਂ ਜਿੱਦ ਕਰਕੇ ਬੈਠੇ ਆ, ਸ੍ਰੀ ਸਾਹਿਬ ਲੈ ਕੇ ਖੜ ਜਾਂਦੇ ਆ। ਲਓ ਵੀ ਜਦੋਂ ਆ ਗਿਆ, ਇਹ ਸ਼ਬਦ ਬੋਲ ਦਿੱਤਾ ਭਾਈ ਜੀ ਨੇ ਅਰਦਾਸ ਕਰਦੇ ਵੇਲੇ, ਲਾਓ ਭੋਗ ਹਰ ਰਾਏ। ਤੇ ਇੰਨੀ ਗੱਲ ਕਦੇ ਜਦੀ ਘੁਮਾ ਦਨੇ ਦੋ ਤਿੰਨ ਵਾਰੀ। ਕਦੇ ਜਿੱਦ ਕੀਤੀ ਹੈ ਕਿ ਸਤਿਗੁਰੂ ਪਾਤਸ਼ਾਹ ਜੀ ਖਾਧੀ ਤਾਂ ਤੁਸੀਂ ਹੈ ਹੀ ਨਹੀਂ ਇਹ ਚੋਂ, ਵੀ ਕਦੇ ਜਿੱਦ ਕੀਤੀ ਹੈ ਵੀ ਨਹੀਂ ਮੈਂ ਤਾਂ ਜਿੰਨਾ ਚਿਰ ਖਿਲਾਉਂਦਾ ਨਹੀਂ ਨਾ, ਮੈਨੂੰ ਸਾਡੇ ਭਾਈ ਜੀ ਨੇ ਕਿਹਾ ਵੀ ਇਹ ਭੋਗ ਲਵਾਉਣਾ, ਆਪਾਂ ਤਾਂ ਕਦੇ ਜਿੱਦ ਨਹੀਂ ਕੀਤੀ ਨਾ, ਕਿ ਸਾਨੂੰ ਆਪ ਹੀ ਵਿਸ਼ਵਾਸ ਹੀ ਨਹੀਂ ਇਹ ਖਾਂਦਾ ਵਾ, ਅਸੀਂ ਤਾਂ ਉਹ ਲਾਈਨ ਫੜੀ ਹੋਈ ਹੈ ਵੀ ਇੱਕ ਵਿਧੀ ਚੱਲਦੀ ਹੈ, ਪੰਥਕ ਮਰਿਆਦਾ ਚੱਲਦੀ ਆ ਰਹੀ ਹੈ, ਸਾਨੂੰ ਲੋਕਾਂ ਨੇ ਕਿਹਾ ਹੋਇਆ, ਅਸੀਂ ਮੰਨੀ ਜਾ ਰਹੇ ਹਾਂ। ਉਹੀ ਬੱਕਰੇ ਵਾਲੀ ਗੱਲ ਹੋ ਗਈ ਨਾ, ਵੀ ਬੱਕਰੇ ਨੂੰ ਕੁੱਤਾ ਬਣਾ ਦਿੱਤਾ, ਉਹੀ ਸਾਡੀ ਹਾਲਾਤ ਬਣਾ ਦਿੱਤੀ ਹੈ ਵੀ ਸੱਤ ਦੇ ਮਾਰਗ ਤੇ ਚੱਲਣਾ ਨਹੀਂ, ਸਮਝ ਨਹੀਂ, ਸੋਝੀ ਨਹੀਂ ਹੈ, ਲਾ ਲਾ ਭਾਈ ਭੋਗ ਲਾ ਲਾ। ਹੁਣ ਭਗਤ ਧੰਨਾ ਜੀ ਨੂੰ ਇਸ ਤਰ੍ਹਾਂ ਹੀ ਭਾਈ ਬੈਠਿਆਂ ਨੂੰ ਇੱਕ ਦਿਨ ਦੋ ਦਿਨ ਕਹਿੰਦੇ ਹਫ਼ਤਾ ਤੱਕ ਲੱਗ ਗਿਆ। ਕਹਿੰਦਾ ਰੋਟੀ ਖਾਏਗਾ ਤਦ ਹੀ ਉੱਠੂੰ। ਹੁਣ ਘਰ ਦੇ ਵਾਜਾਂ ਮਾਰਦੇ ਆ, ਅੰਦਰੋਂ ਦਰਵਾਜ਼ਾ ਲੱਗਿਆ, ਕੁੰਡੀ ਲੱਗੀ, ਕਹਿੰਦਾ ਨਾ ਅੱਜ ਤਾਂ ਮੈਂ ਕੰਮ ਕਰਾ ਕੇ ਤੇ ਦਮ ਲੈਣਾ ਆਪਦਾ। ਇੰਨੀ ਜਿੱਦ ਫੜੀ ਹੋਈ ਹੈ। ਬੈਠਾ ਉਸ ਪੱਥਰ ਦੇ ਅੱਗੇ ਆਖਰ ਨੂੰ ਵੀ ਪ੍ਰਮਾਤਮਾ ਨੇ ਵੀ ਧਰਮ ਜੋ ਮਾਰਗ ਤੇ ਚੱਲਿਆ ਸੀ ਭਗਤ ਧੰਨਾ ਜੀ, ਇਹਨੂੰ ਵਿਸ਼ਵਾਸ ਸੀ ਕਿ ਠਾਕੁਰ ਆਊਗਾ। ਤੇ ਅਕਾਲ ਪੁਰਖ ਕਹਿੰਦਾ ਵੀ ਹੁਣ ਤਾਂ ਇਹਦੀ ਗੱਲ ਮੰਨਣੀ ਪੈਣੀ ਹੈ, ਜਾਣਾ ਪੈਣਾ, ਨਹੀਂ ਤਾਂ ਲੋਕਾਂ ਦਾ ਵਿਸ਼ਵਾਸ ਧਰਮ ਤੋਂ ਉੱਡ ਜਾਣਾ। ਵੀ ਇੱਕ ਠਾਕੁਰ ਦੀ ਇੱਕ ਪੱਥਰ ਦੀ ਪੂਜਾ ਕਰਦੇ ਆ, ਇਹ ਆਇਆ ਨਹੀਂ ਹਾਲੇ ਤੱਕ, ਵੀ ਜੇ ਮਰ ਖਪ ਗਿਆ ਤੇ ਲੋਕਾਂ ਨੇ ਤਾਂ ਧਰਮ ਦਾ ਖਹਿੜਾ ਛੱਡ ਦੇਣਾ, ਧਰਮ ਦਾ ਮਾਰਗ ਛੱਡ ਦੇਣਾ, ਹੁਣ ਜਾਣਾ ਹੀ ਪੈਣਾ। ਆਵਾਜ਼ ਆ ਗਈ ਪੱਥਰ ਵਿੱਚੋਂ, ਇਤਿਹਾਸ ਭਾਵੇਂ ਲੰਬਾ ਹੈ, ਆਵਾਜ਼ ਆਈ, ਉਹ ਕਹਿੰਦੇ ਧੰਨਿਆ ਕਿਉਂ ਜਿੱਦ ਕਰੀ ਜਾਂਦਾ ਵਾ, ਉਹ ਪੱਥਰ ਕੋਈ ਰੋਟੀ ਖਾਂਦੇ ਹੁੰਦੇ ਆ। ਤੇ ਨਾਲ ਹੀ ਭਗਤ ਨੇ ਆਵਾਜ਼ ਦੇਤੀ, ਕਹਿੰਦੇ ਰੋਟੀ ਨਹੀਂ ਖਾਂਦੇ ਫਿਰ ਪੱਥਰ ਬੋਲਦੇ ਵੀ ਨਹੀਂ ਹੁੰਦੇ। ਆਪਣੇ ਭਗਤ ਦਾ ਐਸਾ ਭੋਲਾਪਨ ਦੇਖ ਕੇ, ਐਵੇਂ ਨਹੀਂ ਰੱਬ ਮਿਲਦਾ। ਬਾਣੀ ਵਿੱਚ ਲਿਖਿਆ ਭੋਲੇ ਭਾਏ ਮਿਲੇ ਰਘੁਰਾਇਆ, ਕਿ ਭੋਲੇ ਭਾਲਿਆਂ ਨੂੰ ਮਿਲਦਾ। ਤੇ ਦੂਜੇ ਪਾਸੇ ਇਹ ਵੀ ਦੱਸਿਆ ਹੈ ਪਾਤਸ਼ਾਹ ਨੇ, ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਕਿ ਜਿੰਨੀਆਂ ਤੇਰੀਆਂ ਸਿਆਣਪਾਂ, ਆਪ ਤਾਂ ਸਿਆਣਪਾਂ ਲਈ ਬੈਠੇ ਹਾਂ, ਗੁਰਦੁਆਰੇ ਜਾਂਦੇ ਆ ਤਾਂ ਸਿਆਣਪ, ਕੋਈ ਹੋਰ ਧਾਰਮਿਕ ਸਥਾਨ ਤਾਂ ਸਿਆਣਪ ਆਉਣੀ ਵਰਤਦੇ ਆ, ਕਦੇ ਗੁਰੂ ਦੀ ਮੱਤ ਲਈ ਨਹੀਂ, ਗੁਰੂ ਦੀ ਮੱਤ ਲਈ ਹੁੰਦੀ, ਗੁਰ ਕੀ ਮੱਤ ਤੂੰ ਲੇਹ ਜਾਣੇ, ਭਗਤ ਬਿਨਾਂ ਉਹ ਡੂਬੇ ਸਿਆਣੇ। ਹੁਣ ਭਗਤ ਧੰਨਾ ਜੀ ਨੇ ਤਾਂ ਭਾਈ ਖਿਲਾ ਦਿੱਤੇ ਪ੍ਰਸ਼ਾਦੇ, ਕੰਮ ਵੀ ਕਰਾ ਲਏ ਆ, ਬੱਜਰ ਖੇਤ ਸੀ ਜੋ ਉਹ ਵੀ ਹਰਾ ਭਰਾ ਹੋ ਗਏ ਆ, ਸਾਰੇ ਕਾਰਜ ਹੋਣ ਲੱਗੇ, ਪੰਡਤ ਵੀ ਹੈਰਾਨ।
ਕਿ ਭਾਈ ਇਸ ਬੰਦੇ ਨੂੰ ਮੈਂ ਤਾਂ ਐਵੇਂ ਪੱਥਰ ਦਿੱਤਾ ਸੀ, ਪਰ ਉਸਨੇ ਪੱਥਰ ਨੂੰ ਨਹੀਂ ਪਰਮਾਤਮਾ ਨੂੰ ਧਿਆਇਆ ਸੀ, ਕਿ ਉਸਨੇ ਪਰਮਾਤਮਾ ਤੇ ਵਿਸ਼ਵਾਸ ਕੀਤਾ ਸੀ ਕਿ ਵਾਹਿਗੁਰੂ ਕੰਮ ਕਰਦਾ ਬਈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਉਹ ਆਪਣੇ ਭਗਤਾਂ ਦੀ ਪੈਜ ਰੱਖਦਾ, ਪਰ ਭਗਤ ਹੋਣਾ ਕੈਸਾ ਚਾਹੀਦਾ, ਜਾਂ ਇਹ ਕਹਿ ਲਈਏ ਗੁਰੂ ਦਾ ਸਿੱਖ ਹੋਣਾ ਕਹਿਣਾ ਚਾਹੀਦਾ, ਜਿਹਦੀ ਗੁਰੂ ਦੇ ਨਾਲ ਪ੍ਰੀਤ ਹੈ, ਗੁਰੂ ਦੇ ਹੁਕਮ ਤੇ ਅਮਲ ਕਰਦਾ ਹੋਵੇ। ਮੰਨਣਾ ਗੁਰੂ ਨੂੰ ਹੈ ਤੇ ਮਨਾਉਣੀ ਆਪਣੀ ਹੈ, ਇਹ ਕਰਦੇ ਹਾਂ ਨਾ ਆਪਾਂ, ਤਾਂ ਇਹ ਤਾਂ ਰੱਬ ਸਾਤੋਂ ਦੂਰ ਹੈ, ਵਾਹਿਗੁਰੂ ਦੂਰ ਹੈ। ਕਿ ਸਾਨੂੰ ਉਸ ਮਾਰਗ ਤੇ ਚੱਲਣਾ ਚਾਹੀਦਾ ਜੋ ਸਾਡੇ ਸਤਿਗੁਰ ਪਾਤਸ਼ਾਹ ਉਪਦੇਸ਼ ਦਿੰਦੇ ਹੈ। ਜਿਹੜੀ ਪੰਕਤੀ ਸਤਿਗੁਰ ਪਾਤਸ਼ਾਹ ਜੀ ਨੇ ਫਰਮਾਨ ਕੀਤੀ ਹੈ ਨਾ, ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਪਾਏ। ਕਿ ਭਾਈ ਜਦੋਂ ਪਰਮਾਤਮਾ ਨੂੰ ਧਿਆਉਣਾ, ਉਹਦਾ ਸਿਮਰਨ ਕਰਨਾ ਨਾ, ਤੇਰਾ ਮਨ ਚਿੱਤ ਕੇਵਲ ਤੋਂ ਕੇਵਲ ਗੁਰ ਚਰਨਾਂ ਵਿੱਚ ਹੋਣਾ ਚਾਹੀਦਾ। ਅਕਾਲ ਪੁਰਖ ਤੋਂ ਬਗੈਰ ਕਿਸੇ ਨੂੰ ਧਿਆਈ ਨਾ, ਉਹ ਤੋਂ ਬਗੈਰ ਕੋਈ ਸੋਚੀ ਨਾ ਜਦੋਂ ਧਿਆਣਾ ਹੈ। ਬਸ ਜੇ ਤੂੰ ਇਹ ਵਿਧੀ ਤੇ ਆ ਗਿਆ ਨਾ, ਉਹਨੇ ਭਾਈ ਤੈਨੂੰ ਪਲਾਂ ਦੇ ਵਿੱਚ ਹੀ ਮਿਲ ਜਾਣਾ। ਉਹਨੇ ਤਾਂ ਭਾਈ ਅੱਖ ਫੜਦੇ ਇੰਨੇ ਸਮੇਂ ਤੋਂ ਪਹਿਲਾਂ ਤੈਨੂੰ ਮਿਲ ਜਾਣਾ, ਜੇ ਤੇਰਾ ਮਨ ਚਿੱਤ ਇੱਕ ਹੋਵੇਗਾ। ਇਹ ਮਨ ਹਰ ਜੀ ਧਿਆਏ ਤੂੰ, ਇਹ ਮਨਾ ਹਰੀ ਪਰਮਾਤਮਾ ਨੂੰ ਧਿਆ। ਤੇ ਕੰਡੀਸ਼ਨ ਦੱਸ ਦਿੱਤੀ ਹੈ, ਇਸ ਤਰ੍ਹਾਂ ਧਿਆਈ, ਇੱਕ ਮਨ ਇੱਕ ਚਿੱਤ ਭਾਏ, ਪ੍ਰੇਮ ਨਾਲ ਧਿਆਈ, ਇੱਕ ਮਨ ਨਾਲ ਧਿਆਈ। ਗੁਰੂ ਦੇ ਦਰਬਾਰ ਵੱਲ ਜਾਈ, ਕਿਤੇ ਵੀ ਜਾ, ਤੇਰਾ ਚਿੱਤ ਕਿੱਥੇ ਹੋਣਾ ਚਾਹੀਦਾ? ਪਰਮਾਤਮਾ ਦੇ ਨਾਲ, ਪ੍ਰਭੂ ਦੇ ਨਾਲ ਹੋਣਾ ਚਾਹੀਦਾ। ਬਸ ਸਾਰਾ ਧਿਆਨ ਉੱਥੇ ਰੱਖੀ, ਫਿਰ ਦੁਨੀਆ ਦੀ ਗੱਲ ਨਾ ਕਰੀ। ਉਧਰੋਂ ਮੱਥੇ ਵੀ ਟੇਕਣਾ, ਉਧਰੋਂ ਬੱਸ ਦਾ ਵੀ ਚਿੰਤਾ ਕਿ ਬੱਸ ਲੰਘਣ ਵਾਲੀ ਹੈ, ਕੰਮ ਤੇ ਵੀ ਜਾਣਾ, ਆਈ ਨਾ, ਇੱਕ ਪਾਸੇ ਹੀ ਰਹਿ ਭਾਈ, ਚਾਹੇ ਕੰਮ ਕਰ ਲੈ ਚਾਹੇ ਰੱਬ ਨੂੰ ਧਿਆ ਲੈ। ਰੱਬ ਇਹ ਨਹੀਂ ਕਹਿੰਦਾ ਕਿ ਮੈਨੂੰ ਭਾਈ ਕੰਮ ਛੱਡ ਕੇ ਧਿਆ, ਵਾਹਿਗੁਰੂ ਉਹਨੂੰ ਧਿਆਉਣਾ ਤੇ ਭਾਈ ਜਦੋਂ ਧਿਆਉਣਾ ਉਹਦੇ ਵਾਸਤੇ ਭਾਈ ਸਮਾਂ ਇਹੀ ਹੈ। ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਪਾਏ। ਕਿ ਹਰੀ ਪ੍ਰਮਾਤਮਾ ਨੂੰ ਧਿਆਉਣ ਵਾਸਤੇ ਭਾਈ ਮਨ ਦਾ ਇਕਾਗਰ ਹੋਣਾ ਚਾਹੀਦਾ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਆਪਣਾ ਇਕਾਗਰ ਚਿੱਤ ਹੁੰਦਾ ਬਈ ਕਿ ਗੁਟਕਾ ਸਾਹਿਬ ਵੀ ਵਿੱਚ ਪੜ੍ਹਿਆ ਹੋਇਆ ਹੈ, ਪਤਾ ਨਹੀਂ ਲੱਗਿਆ ਬਾਣੀ ਕਦੋਂ ਇੱਕ ਓੰਕਾਰ ਤੋਂ ਸ਼ੁਰੂ ਹੋਈ, ਜਪਜੀ ਸਾਹਿਬ ਤੋਂ ਕਦੋਂ ਆਨੰਦ ਸਾਹਿਬ ਦੀ ਆਖਰੀਆਂ ਪੌੜੀਆਂ ਆ ਗਈਆਂ।
ਵੀ ਕਦੋਂ ਆਨੰਦ ਸਾਹਿਬ ਆ ਗਏ ਪਤਾ ਹੀ ਨਹੀਂ ਲੱਗਿਆ, ਵਿੱਚ ਵਾਲੀ ਬਾਣੀ ਦਾ ਪਤਾ ਹੀ ਨਹੀਂ, ਕੋਈ ਧਿਆਨ ਨਹੀਂ ਕੋਈ। ਜਦੋਂ ਧਿਆਨ ਨਹੀਂ ਤੇ ਸਮਝਣਾ ਕੀ ਹੈ? ਜੇ ਸਮਝ ਹੀ ਕੋਈ ਨਹੀਂ ਤੇ ਮਾਰਗ ਤੇ ਚੱਲਣਾ ਕੀ ਹੈ? ਮਾਰਗ ਤੇ ਚੱਲਣਾ ਤੇ ਸਮਝ ਦਾ ਹੋਣਾ ਜ਼ਰੂਰੀ ਹੈ। ਪਰਮਾਤਮਾ ਦੇ ਘਰ ਵੱਲ ਜਾਣਾ, ਤਰੀਕਾ ਪਤਾ ਹੋਣਾ ਚਾਹੀਦਾ, ਮੈਥਡ ਹੋਣਾ ਪਤਾ ਚਾਹੀਦਾ। ਐਵੇਂ ਇੱਕ ਦੂਸਰੇ ਦੀਆਂ ਗੱਲਾਂ ਸੁਣ ਕੇ ਪਿੱਛੇ ਲੱਗ ਜਾਂਦੇ ਆ। ਕਦੇ ਆਪਣਾ ਦਿਮਾਗ ਵੀ ਵਰਤਿਆ ਕਰੋ। ਭਗਤ ਧੰਨਾ ਜੀ ਬਾਰੇ ਜੋ ਕੁਝ ਲਿਖਿਆ ਗੁਰਬਾਣੀ ਵਿੱਚ ਲਿਖਿਆ ਹੋਇਆ, ਗੁਰਬਾਣੀ ਜੋ ਕਿਹਾ ਸੱਚ ਕਿਹਾ, ਪਰ ਇਹ ਨਹੀਂ ਹੈ ਤੁਸੀਂ ਵੀ ਕਰ ਸਕਦੇ ਹੋ, ਪਰ ਜੇ ਤਰੀਕਾ ਉਹ ਹੋਵੇ, ਭੋਲੇ ਭਾਏ ਮਿਲੇ ਰਘੁਰਾਇਆ। ਕਿ ਗੁਰਬਾਣੀ ਵਿੱਚ ਵੀ ਇਹ ਗੱਲ ਲਿਖੀ ਹੋਈ ਹੈ, ਭਗਤ ਧੰਨਾ ਜੀ ਦਾ ਪੰਕਤੀ ਆਉਂਦੀ ਹੈ, ਬਹੁਤਾ ਸਰਲੇਖ ਨਹੀਂ ਲਿਖੀ ਹੈ, ਪਰ ਇਹਨਾਂ ਕੀ ਲਿਖੀ ਹੈ, ਸੁਣ ਪ੍ਰਤਾਪ ਕਬੀਰ ਦਾ ਇੱਕ ਸਿੱਖ ਹੋਆ ਸੈਨਾਈ। ਕਿ ਸੈਣ ਭਗਤ ਜੀ ਵੀ ਹੋਏ ਹੈ, ਉਹਨਾਂ ਬਾਰੇ ਗੁਰਬਾਣੀ 'ਚ ਜ਼ਿਕਰ ਹੈ, ਸੈਣ ਨਾਈ ਬਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤ ਆਵੇਂ ਗਿਣਿਆ। ਇਹ ਵਿਦ ਸੁਣ ਕੇ ਜਾਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡਭਾਗਾ। ਕਿ ਵੱਡੇ ਭਾਗ ਸੀ ਭਾਈ ਭਗਤ ਧੰਨਾ ਜੀ ਦੇ, ਧੰਨਤਾ ਦਾ ਜੋਗ ਸੀ ਉਹ, ਜਿਹਤੇ ਕਿਰਪਾ ਹੋ ਗਈ ਹੈ, ਉਹਨੇ ਆਪਣੀ ਸਿਆਣਪ ਨਹੀਂ ਵਰਤੀ, ਉਹਨੇ ਆਪਣੀ ਸਿਆਣਪ ਨਹੀਂ ਵਰਤੀ, ਉਹਨੇ ਉਹੀ ਕੀਤਾ ਕੰਮ ਜੋ ਇੱਕ ਰੱਬ ਦਾ ਪਿਆਰਾ ਭਗਤ ਕਰਦਾ ਹੈ। ਮਨ ਵਿੱਚ ਕੋਈ ਮੈਲ ਨਹੀਂ, ਕੋਈ ਲਾਲਚ ਨਹੀਂ ਹੈ।